ਦੇਖੋ, ਇੱਕ ਗੱਲ ਇਹ ਵੈਸੇ ਤਾਂ ਅੱਜ ਪਤਾ ਲੱਗਿਆ ਸਵੇਰੇ ਵੀ ਉਧਰ ਤਾਂ ਇਲੈਕਸ਼ਨ ਕਮਿਸ਼ਨ ਆਪਣਾ ਅਨਾਉਂਸ ਕਰ ਰਿਹਾ ਸੀ ਇਲੈਕਸ਼ਨ ਕੋਡ, ਤੇ ਇੱਧਰ ਇੱਕ ਹੋਰ ਪਰਚਾ ਕੱਟਿਆ ਜਾ ਰਿਹਾ ਸੀ ਨਾਲ ਦੀ ਨਾਲ। ਆ ਭਗਵੰਤ ਮਾਨ ਜਿਹੜਾ ਚੀਫ ਮਿਨਿਸਟਰ, ਉਹ ਹੁਕਮ ਦੇ ਰਿਹਾ ਸੀ ਇੱਥੇ ਵੀ ਇਹ ਪਰਚਾ ਜਲਦੀ ਤੋਂ ਜਲਦੀ ਕੱਟੋ। ਇਹ ਪਰਚਾ ਟਾਈਮ ਇੱਥੇ ਸ਼ੋਅ ਹੋ ਰਿਹਾ ਤਿੰਨ ਵੱਜ ਕੇ ਦੋ ਮਿੰਟ ਤੇ। ਤੁਸੀਂ ਸਾਰੇ ਹੀ ਜਾਣਦੇ ਹੋ ਵੀ ਉਸ ਵੇਲੇ ਪ੍ਰੈਸ ਕਾਨਫਰੰਸ ਜਿਹੜੀ ਉਦੋਂ ਪਹਿਲਾਂ ਸ਼ੁਰੂ ਹੋ ਗਈ ਸੀ ਤੇ ਤਰੀਕ ਆ ਜਿਹੜੀ ਉਹ ਸੋਲਾਂ ਤਿੰਨ ਚੌਵੀ ਨੂੰ ਤੱਕ ਇਹ ਪਰਚਾ ਜਿਹੜਾ ਕੱਟਿਆ ਗਿਆ। ਇਹ ਵੀ ਪਰਚਾ ਜਿਹੜਾ ਨਾਨ ਬੇਲੇਬਲ, ਇਹਦੇ ਵਿੱਚ ਆ ਧਾਰਾ ਤਿੰਨ ਸੌ ਤੇਈ, ਚੁਤਾਲੀ, ਤਿੰਨ ਸੌ, ਪੰਜ ਸੌ ਛੇ, ਚਾਰ ਸੌ ਬਵੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪਤਾ ਨਹੀਂ ਕਿਹੜੀ ਕਿਹੜੀਆਂ ਇਹ ਧਾਰਾਂ ਜਿਹੜੀਆਂ ਲਾਈਆਂ। ਇਹਦੇ ਵਿੱਚ ਨੌ ਆ ਜਿਹੜਾ ਉਹ ਮੇਰਾ ਦਿੱਤਾ ਏ ਤੇ ਬਾਕੀ ਹੋਰ ਅਣਪਛਾਤੇ ਸੌ ਬੰਦਿਆਂ ਦਾ ਨਾਂ ਪਾਇਆ। ਇੱਕ ਬਹੁਤ ਇਹ ਪੁਰਾਣੀ ਇੱਕ ਗੱਲ ਆ, ਇੱਥੇ ਉਹਨੂੰ ਕਾਰਕਸ ਪਲਾਂਟ ਕਹਿੰਦੇ ਆ, ਹੱਡਾ ਰੋੜੀ, ਜਿੱਥੇ ਕੋਈ ਵੀ ਹੱਡਾ ਰੋੜੀ ਤੁਸੀਂ ਸਮਝ ਗਏ ਹੋਵੋਗੇ, ਕੋਈ ਮਰਿਆ ਹੋਇਆ ਪਸ਼ੂ ਕੋਈ ਵੀ ਆ ਜਿਹੜਾ ਜਾਨਵਰ ਆ ਉਹਦੇ ਵਿੱਚ ਸਿੱਟਣਾ। ਉਹ ਇੱਥੇ ਪਲਾਂਟ ਇੱਕ ਲੱਗ ਗਿਆ ਤੇ ਉਹ ਤਕਰੀਬਨ ਉਹਦੇ ਸਾਰਾ ਬੇਟ ਏਰੀਆ ਉਹਦੇ ਨਾਲ ਪ੍ਰਭਾਵਿਤ, ਤੇ ਉੱਥੇ ਕਿਸਾਨ ਯੂਨੀਅਨ ਸਾਰੇ ਪੰਦਰਾਂ ਵੀਹ ਪਿੰਡ ਨੇ ਜਿਹੜੇ ਉਹ ਲਗਾਤਾਰ ਉੱਥੇ ਹੜਤਾਲ ਤੇ ਬੈਠੇ ਆ ਵੀ ਇਹਦੀ ਇੰਨੀ ਸਮੈਲ ਆਉਂਦੀ ਆ, ਪਹਿਲਾਂ ਬੁੱਢੇ ਦਰਿਆ ਕਰਕੇ ਅਸੀਂ ਔਖੇ ਆ, ਇਹਦੇ ਨਾਲ ਇੰਨੀਆਂ ਬਿਮਾਰੀਆਂ ਸਾਨੂੰ ਲੱਗ, ਇੰਨੀ ਸਾਹ ਲੈਣ ਚ ਪ੍ਰੋਬਲਮ, ਕਿਉਂਕਿ ਉਹਦੀ ਬਦਬੂ ਬੜੀ ਜ਼ਿਆਦਾ ਹੈ। ਤੇ ਜਿਹੜੇ ਇਹਨਾਂ ਦੇ ਨੁਮਾਇੰਦੇ ਸੀ, ਇਹਨਾਂ ਦੇ ਐਮਐਲਏ ਸੀ, ਉਹ ਤਾਂ ਭੱਜ ਗਏ ਕਿਉਂਕਿ ਸਰਕਾਰ ਭੱਜ ਗਈ। ਇੱਥੋਂ ਇੱਕ ਐਮਐਲਏ ਉਹ ਉੱਥੇ ਗਿਆ ਵੀ ਦੇਖੋ ਜੀ ਇਹ ਤਾਂ ਐਂ ਚੱਲੂ, ਤੁਸੀਂ ਰੋਕ ਕੇ ਦੇਖੋ। ਪਰ ਮੈਂ ਲੋਕਾਂ ਦੇ ਨਾਲ ਖੜਨਾ ਸੀ, ਇੱਕ ਮੈਂਬਰ ਪਾਰਲੀਮੈਂਟ ਹੋਣ ਨਾਤੇ ਮੈਂ ਲੋਕਾਂ ਕੋਲ ਗਿਆ ਤੇ ਲੋਕਾਂ ਦੀ ਗੱਲ ਸੁਣੀ ਵੀ ਮੈਂ ਤੁਹਾਡੇ ਨਾਲ ਆ, ਬਿਲਕੁਲ ਇਹ ਜੋ ਤੁਸੀਂ ਚਾਹੋਗੇ ਉਹ ਹੋਊ, ਵੀ ਇਹ ਪਲਾਂਟ ਕੋਈ ਜਿਹੜਾ ਇਹ ਤੁਹਾਡੇ ਨਾਲ ਧੱਕਾ ਨਹੀਂ ਕਰ ਸਕਦਾ, ਇਹ ਸ਼ਿਫਟ ਹੋ ਜਾਏਗਾ, ਕਾਰਪੋਰੇਸ਼ਨ ਦੀਆਂ ਹੋਰ ਬੜੀਆਂ ਜਗ੍ਹਾ ਇਹ ਇਹਨੂੰ ਪਲਾਂਟ ਨੂੰ ਉੱਥੇ ਲੈ ਕੇ ਜਾ ਸਕਦੇ ਆ। ਅੱਠ ਕਰੋੜ ਰੁਪਈਏ ਦੀ ਜਿਹੜੀ ਮਸ਼ੀਨਰੀ ਉਹ ਸ਼ਿਫਟ ਹੋ ਸਕਦੀ ਆ। ਪਰ ਆ ਹੁਣ ਦੋ ਮਹੀਨੇ ਤੋਂ ਬਾਅਦ ਐਨ ਮੌਕੇ ਤੇ, ਕਿਉਂਕਿ ਮੈਂ ਹਰ ਜਗ੍ਹਾ ਜਾ ਕੇ ਡਿਵੈਲਪਮੈਂਟ ਦੇ ਕੰਮਾਂ ਬਾਰੇ ਇਹ ਗੱਲ ਦੱਸੀ ਵੀ ਆਹ ਕੰਮ ਨੇ ਜਿਹੜੇ ਭਾਈ ਇਹ ਕਾਂਗਰਸ ਗਵਰਨਮੈਂਟ ਨੇ ਸਾਡੇ ਲਿਆਂਦੇ ਹੋਏ ਪ੍ਰੋਜੈਕਟ ਨੇ। ਇਹਨਾਂ ਨੇ ਮੈਨੂੰ ਟੈਲੀਫੋਨ ਵੀ ਕੀਤਾ। ਇਹਨਾਂ ਨੇ ਟੈਲੀਫੋਨ ਕਰਕੇ ਸਾਡੇ ਇੱਕ ਐਮਪੀ ਨੇ ਉਹਨਾਂ ਨਾਲ ਉਹਨਾਂ ਨੂੰ ਕਿਹਾ ਵੀ ਇਹ ਬਿੱਟੂ ਨੂੰ ਰੋਕੋ, ਨਹੀਂ ਅਸੀਂ ਹੋਰ ਪਰਚਾ ਦਰਜ ਕਰਾਂਗੇ, ਕਿਉਂਕਿ ਪਹਿਲਾ ਪਰਚਾ ਵੀ ਤੁਹਾਨੂੰ ਪਤਾ ਕੁਝ ਦਿਨ ਪਹਿਲਾਂ ਪਰਚਾ ਦਰਜ ਹੋਇਆ ਸੀ ਤੇ ਅਸੀਂ ਤਾਂ ਜੇਲ੍ਹ ਚਲੇ ਗਏ ਸੀ, ਤੇ ਭਾਈ ਜੇਲ੍ਹ 'ਚ ਕੁਝ ਬਾਅਦ 'ਚ ਬੇਲ ਮਿਲ ਗਈ, ਵਕੀਲਾਂ ਨੇ ਲੈ ਲਈ। ਤੇ ਹੁਣ ਵੀ ਦੁਬਾਰਾ ਅੰਦਰ ਕਿਵੇਂ ਠੋਕੀਏ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ, ਇਲੈਕਸ਼ਨ ਇਹਦੀ ਇਹ ਲੜ ਨਾ ਸਕੇ, ਕਿਉਂਕਿ ਆਪ ਤਾਂ ਕੁਝ ਕੀਤਾ ਨਹੀਂ, ਵੀ ਇਲੈਕਸ਼ਨ ਨੂੰ ਪ੍ਰਭਾਵਿਤ ਕਿਵੇਂ ਕਰੀਏ। ਹੁਣ ਬਿਲਕੁਲ ਜਿਵੇਂ ਇਲੈਕਸ਼ਨ ਕਮਿਸ਼ਨ ਜਿਹੜੀ ਨਾਲ ਉਹ ਤੁਹਾਨੂੰ ਮੈਂ ਟਾਈਮ ਦਿਖਾਇਆ ਤੇ ਉਸ ਵੇਲੇ ਇਹ ਪਰਚਾ ਦਰਜ ਕੀਤਾ, ਉਹ ਵੀ ਨਾਨ ਬੇਲੇਬਲ। ਮੈਂ ਦੱਸੋ ਇਹੋ ਜਿਹਾ ਕਿਹੜਾ ਕ੍ਰਾਈਮ ਕਰਦਾ ਏ ਮੈਂ, ਜਿਵੇਂ ਮੈਂ ਇਹੋ ਜਿਹਾ ਕਿਹੜਾ ਰੋਜ਼ ਕਤਲ ਕਰਦਾ ਏ, ਮੈਂ ਕਿਹੜਾ ਦਸ ਨੰਬਰ ਹੀ ਆ, ਮੈਂ ਕਿਹੜਾ ਨਜਾਇਜ਼ ਕੰਮ ਕਰਦਾ, ਮੈਂ ਕੋਈ ਰੇਤਾ ਵੇਚਦਾ, ਮੈਂ ਕੋਈ ਫੀਮ ਡੋਡੇ ਵੇਚਦਾ, ਮੈਂ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਮੈਂ ਕਰਦਾ ਏ? ਤਾਂ ਦਸ ਗੱਡੀਆਂ ਮੇਰੇ ਨਾਲ ਹੁੰਦੀਆਂ ਰੋਜ਼ ਜਿੱਥੇ ਵੀ ਮੈਂ ਜਾਂਦਾ। ਦੱਸੋ ਤਾਂ ਸਹੀ ਨਾ, ਫਿਰ ਇੰਨਾ ਡਰ ਕਿਉਂ ਮਾਨ ਸਾਹਿਬ, ਘਬਰਾਹਟ ਕਾਹਦੀ? ਮੈਂ ਤਾਂ ਕਹਿੰਦਾ ਤੁਸੀਂ ਆ ਜਾਓ, ਜੇ ਜਾਨ ਆ, ਜੇ ਤੁਹਾਡੇ, ਮੈਂ ਤਾਂ ਕਹਿੰਦਾ ਜਾਨ ਆ ਪੱਟਾਂ 'ਚ, ਤੁਸੀਂ ਆ ਜਾਓ। ਰਾਘਵ ਚੱਢਾ ਉਰੇ ਆ ਜੇ, ਉਹ ਆ ਜੇ ਇਲੈਕਸ਼ਨ ਲੜਨ, ਜਿਹੜਾ ਭੱਜਿਆ ਬੈਠਾ ਏ। ਮੈਂ ਅੱਜ ਵੀ ਪਤਾ ਕੀਤਾ, ਮੈਂ ਕਿਹਾ ਪਤਾ ਤਾਂ ਕਰੋ ਕਿੱਥੇ ਹੈ ਜਵਾਕ ਜਿਹਦੇ ਪਿੱਛੇ ਪਰਚੇ ਸਟਾਰਟ ਹੋਏ ਨੇ, ਉਹ ਬੱਚਾ ਕਿੱਥੇ ਆ? ਉਹ ਕਹਿੰਦੇ ਜੀ ਬੱਚਾ ਲੰਡਨ ਬੈਠਾ ਏ। ਤੇ ਮਾਨ ਸਾਹਿਬ ਮੇਰੀ ਲੜਾਈ ਆ ਤੁਹਾਡੇ ਨਾਲ, ਤੁਹਾਡੀ ਸਰਕਾਰ ਨਾਲ। ਆ ਪਰਚੇ ਕਿਸੇ ਹੋਰਾਂ ਤੇ ਨਾ ਪਾਇਆ ਕਰੋ। ਨਾਲ ਤੁਸੀਂ ਸੌ ਜਾਣੇ ਲਿਖੇ ਆ, ਉਹਨਾਂ ਦਾ ਕੀ ਕਸੂਰ ਆ? ਕੱਲਾ ਨਾ ਪਾਇਆ ਕਰੋ। ਅਗਲੇ ਅਗਲੀ ਵਾਰ ਮੈਂ ਤੁਹਾਨੂੰ ਕਹਿ ਦਿੰਦਾ ਵੀ ਬੜਾ ਟਾਈਮ ਆ ਹਜੇ ਸੱਤਰ ਦਿਨ, ਰੋਜ਼ ਆਪਾਂ ਇਹ ਰੋਜ਼ ਘੋਲ ਹੋਣਾ, ਰੋਜ਼ ਕੁਸ਼ਤੀ ਹੋਣੀ ਆ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ, ਉਦੋਂ ਬਾਅਦ ਤੁਸੀਂ ਮੁੱਖ ਮੰਤਰੀ ਨਹੀਂ ਰਹਿਣਾ। ਕੇਜਰੀਵਾਲ ਤਾਂ ਆਪਣੀ ਜਾਨ ਛੁਡਾ ਕੇ ਉਹ ਨਿਕਲ ਗਿਆ, ਉਹਨੇ ਸਾਰੀ ਕੰਪੇਨ, ਸਾਰੀ ਇਲੈਕਸ਼ਨ ਤੁਹਾਡੇ ਪਾਤੀ, ਕਿਉਂਕਿ ਉਹਨੂੰ ਪਤਾ ਲੱਗ ਗਿਆ, ਗਰਾਊਂਡ ਰਿਪੋਰਟ ਆ ਗਈ, ਸਰਵੇ ਵੀ ਆ ਗਏ। ਉਹ ਸਰਵੇ ਵੀ ਹਜੇ ਤੁਸੀਂ ਇਸ਼ਤਿਹਾਰ ਇਸ਼ਤਿਹੂਰ ਦਿੰਦੇ ਹੋ ਬੜੇ ਚੈਨਲ ਨੂੰ, ਤਾਂ ਵੀ ਇੱਕ ਸੀਟ ਉਹਨਾਂ ਨੇ ਦੇਤੀ। ਨਹੀਂ, ਵਾਕਈ ਤੇਰਾਂ ਜ਼ੀਰੋ ਆ ਜੋ ਤੁਸੀਂ ਕਹਿੰਦੇ ਹੋ ਨਾ, ਤੇਰਾਂ ਜ਼ੀਰੋ, ਤੇਰਾਂ ਜ਼ੀਰੋ ਹੀ ਆ। ਉਹ ਫਰਕ ਇੰਨਾ ਹੈ ਵੀ ਜ਼ੀਰੋ ਤੁਹਾਡੇ ਵੱਲ ਆ, ਤੇਰਾਂ ਲੋਕਾਂ ਵੱਲ ਆ। ਤੇ ਮੈਂ ਬਿਲਕੁਲ ਤੁਹਾਡੇ ਪਰਚੇ ਤੈਨੂੰ ਆ ਮੈਂ ਕਰਦਾ ਏ, ਜੇ ਹੁਕਮ ਆਪਣੀ ਪੁਲਿਸ ਨੂੰ ਕਰੋ, ਆਪਣੀ ਪੁਲਿਸ ਨੂੰ ਕਰੋ, ਜੀ ਸਦਕੇ ਜਿੱਦਣ ਮਰਜ਼ੀ ਤੁਹਾਨੂੰ, ਅੱਜ ਐਤਵਾਰ ਆ, ਨਹੀਂ ਕੱਲ ਨੂੰ ਜਦ ਮਰਜ਼ੀ ਆ ਕੇ ਤੁਸੀਂ ਉਹ ਵੀ ਤਾਂ ਰੋਜ਼ ਪੁਲਿਸ ਘਰੇ ਭੇਜਦੇ ਹੀ ਹੋ, ਡਿਟੇਨ ਕਰਦੇ ਹੋ, ਕਦੇ ਸੰਗਲ ਲਾਉਂਦੇ ਹੋ, ਇਹ ਨਹੀਂ ਰੁਕਣਾ ਹੈ ਮੈਂ। ਹਾਂ, ਜੇਲ੍ਹ ਜ਼ਰੂਰ ਰੋਕ ਲੂਗੀ, ਉਹ ਚ ਕਰ ਲਓ, ਜਿੰਨੇ ਦਿਨ ਰੱਖ ਸਕੋਗੇ ਉਹਨੇ ਦਿਨ ਹੀ, ਹੋਰ ਨਹੀਂ ਤੁਸੀਂ ਰੋਕ ਸਕਦੇ ਕਿਸੇ ਤਰੀਕੇ ਨਾਲ। ਤੇ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਸੀ ਵੀ ਕਿੰਨੀ ਹੋਸ਼ੇਪਨ, ਕਿੰਨੇ ਛੋਟੇਪਣ ਤੇ ਇਹ ਸਰਕਾਰ ਡਿੱਗੀ ਆ। ਯਾਰ ਮੈਨੂੰ ਮੇਰੇ ਤੇ ਮੇਰੇ ਤੇ ਕੋਈ ਕੇਸ ਆ ਚੋਰੀ ਦਾ, ਮੇਰੇ ਤੇ ਕੋਈ ਕੇਸ ਆ ਕੋਈ ਠੱਗੀ ਦਾ, ਜਾਂ ਮੈਂ ਕਿਤੋਂ ਪੈਸੇ ਲੈ ਲਏ, ਇਹ ਇਹ ਕੇਸਾਂ ਦਾ ਕੀ ਹੈ? ਤਾਂ ਮੈਡਲ ਨੇ, ਜਿਵੇਂ ਮੈਂ ਕਿਹਾ, ਲੋਕਾਂ ਖਾਤਰ, ਲੋਕਾਂ ਨਾਲ ਸੰਘਰਸ਼ ਕਰਦੇ, ਲੋਕਾਂ ਦੇ ਕੰਮਾਂ ਖਾਤਰ ਨਹੀਂ ਚੱਲਣ ਦਿੰਦਾ। ਲੈ ਜ਼ੋਰ ਲਾ ਲਿਓ, ਨਹੀਂ ਚੱਲਣ ਦਿੰਦਾ ਤੁਹਾਡਾ ਪਲਾਂਟ। ਲੋਕਾਂ ਨੂੰ ਮੈਂ ਕਿਵੇਂ ਮਰਨ ਦੇ ਦੇਵਾਂ? ਲੋਕਾਂ ਦੇ ਬੱਚਿਆਂ ਨੂੰ ਉੱਥੇ ਮੈਂ ਕਿਵੇਂ ਬਿਮਾਰੀਆਂ ਹੋਣ ਦਾ ਦੇ ਦੇਵਾਂ? ਬਈ ਉਹ ਪਲਾਂਟ ਲੱਗੇ ਤੇ ਉੱਥੇ ਬਿਮਾਰੀਆਂ ਉੱਥੇ ਦੇ ਬੱਚਿਆਂ ਨੂੰ ਹੋਣ, ਕਿਉਂ ਹੋਣ? ਨਹੀਂ ਹੋਣ ਦਿੰਦਾ। ਜ਼ੋਰ ਲਾ ਲਓ ਤੁਸੀਂ। ਕਾਰਪੋਰੇਸ਼ਨ ਚ ਅਸੀਂ ਗਏ ਲੋਕਾਂ ਦੇ ਕੰਮ ਖਾਤਰ। ਇੱਕ ਹੋਰ ਮੈਂ ਦੱਸਾਂ, ਇਹ ਐਡੇ ਆ ਐਨਓਸੀ ਤੇ ਕਿੱਡਾ ਵੱਡਾ ਫਰਾਡ ਕੀਤਾ। ਇਹ ਐਨਓਸੀ ਜਿਹੜੀਆਂ ਵੀ ਐਨਓਸੀ ਆ ਜਿਹੜੀਆਂ, ਉਹ ਕਿਹਾ ਵੀ ਐਨਓਸੀ ਹੋਣ ਦੇਣਗੇ, ਉਹ ਟਵੀਟ ਕਰਤਾ ਉੱਥੋਂ। ਤੇ ਆ ਚੌਵੀ ਦੋ ਚੌਵੀ ਦੋ ਹਜ਼ਾਰ ਚੌਵੀ ਦਾ ਪੱਤਰ, certification regarding no objection certificate N O C required for registration of documents। ਸਿਰਫ ਤੇ ਸਿਰਫ ਗੁੰਮਰਾਹ ਕੀਤਾ। ਇਹ ਚ ਕੀ ਆ, ਜਿਹੜੀਆਂ ਆਬਾਦੀ ਦੇ ਏਰੀਆ ਜਿਹੜਾ ਕੁੱਲ ਉੱਥੇ, ਉਹ ਵੀ ਉਹ ਵੀ ਕਿੱਥੇ? ਪਿੰਡਾਂ 'ਚ। ਇਹ ਆਬਾਦੀ ਦੇ ਜਿਹੜਾ ਏ, ਇਹ ਸਿਰਫ ਪਿੰਡਾਂ ਦੇ ਵਿੱਚ ਜਿਹੜੀ ਆ ਉੱਥੇ ਇਹ ਰਜਿਸਟਰੀ ਜਿਹੜੀ ਆ sale of land falling under ਆਬਾਦੀ ਦੇ ਏਰੀਆਸ ਉੱਤੇ ਹੋ ਸਕਦੀ ਆ ਬਿਲਕੁਲ। ਬਾਕੀ ਆ ਮੈਂ ਇਹਦੇ ਉੱਤੇ ਪ੍ਰੈਸ ਕਾਨਫਰੰਸ ਵੀ ਕਰੂੰਗਾ ਵੀ ਕਿਵੇਂ ਗੁੰਮਰਾਹ ਕੀਤਾ ਹੈ। ਲੋਕ ਤੁਹਾਡੇ ਕਹੇ ਤੇ ਐਨਓਸੀਆਂ ਕਰਾਉਣ ਤੁਰ ਪਏ, ਰੋਜ਼ ਜਾਂਦੇ ਆ ਤੇ ਖਾਲੀ ਉਹ ਉਹ ਮੁੜਦੇ ਆ। ਮੈਂ ਲੋਕਾਂ ਨੂੰ ਅਪੀਲ ਕਰਨਾ, ਬਿਲਕੁਲ ਮੈਂ ਇਹ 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 ਜਿਹੜਾ ਨੋਟੀਫਿਕੇਸ਼ਨ ਆ ਇਹ ਵੀ ਪਾਉਂਗਾ ਤੇ ਸਾਰੇ ਮੀਡੀਆ 'ਚ ਵੀ ਇਹਨੂੰ ਭੇਜੂੰਗਾ ਵੀ ਕਿਸੇ ਵੀ ਤੁਹਾਡੀ ਜਗ੍ਹਾ ਦੀ ਐਨਓਸੀ ਦਾ ਕੋਈ ਐਲਾਨ ਜਿਹੜਾ ਕੀਤਾ ਉਹ ਝੂਠਾ ਹੈ, ਕਿਉਂਕਿ ਹੈ ਹੀ ਝੂਠ, ਕੰਮ ਹੀ ਭੰਡਾਂ ਦਾ ਭੰਡਾਂ ਤੇ ਖੜਾ ਹੈ। ਇਸ ਕਰਕੇ ਇਹ ਟੋਟਲ ਜਿਹੜਾ ਹੈ ਇਹ ਫਰਾਡ ਸਾਬਤ ਹੋ ਚੁੱਕੇ ਆ। ਫੇਰ ਮੈਂ ਆਪਣੀ ਗੱਲ ਤੇ ਆਵਾਂ। ਆ ਦੇਖੋ, ਮੈਂ ਲੋਕਾਂ 'ਚ ਸ਼ਹਿਰ 'ਚ ਫਿਰਦਾ ਆਂ, ਐਂ ਫਿਰਦੇ ਰਹਿਣਾ। ਤੇ ਇਹ ਭਾਈ ਲੋਕਾਂ ਦੀ ਤਾਕਤ ਆ, ਜਿੰਨਾ ਚਿਰ ਲੋਕ ਨਾਲ ਨੇ ਤਾਂ ਕੋਈ ਪਰਵਾਹ ਨਹੀਂ। ਅੱਜ ਵੀ ਮੈਂ ਲੋਕਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਤੁਸੀਂ ਨਹੀਂ ਬੇ ਤੁਹਾਨੂੰ ਮੂਹਰੇ ਨਹੀਂ ਕਰਨਾ ਕਿਸੇ ਨੂੰ, ਤੁਸੀਂ ਬੇਫਿਕਰ ਹੋ ਕੇ ਮੇਰੇ ਤੇ ਜ਼ਿੰਮੇਵਾਰੀ ਆ ਮੇਰੀ, ਇਹ ਪਲਾਂਟ ਨਹੀਂ ਚੱਲੂਗਾ।
ਧੰਨਵਾਦ।